ਸਿੰਘ ਮਹਾਰਾਜ ਦੀ ਉਮਰ ਕੇਵਲ ਅੱਠ ਸਾਲ ਦਸ ਮਹੀਨੇ ਤੇ ਉੱਨੀ ਦਿਨ ਦੀ ਸੀ, ਜਦੋਂ ਉਹਨਾਂ ਨੇ ਗੁਰੂ ਨਾਨਕ ਮਹਾਰਾਜ ਦੀ ਗੱਦੀ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ। ਇੱਧਰ ਔਰੰਗਜ਼ੇਬ ਨੇ ਇੱਕ ਐਲਾਨ ਕੀਤਾ ਕਿ ਹਿੰਦੁਸਤਾਨ ਇੱਕ ਇਸਲਾਮੀ ਸਟੇਟ ਹੈ, ਇੱਥੇ ਕੋਈ ਹਿੰਦੂ ਰੇਸ਼ਮੀ ਕੱਪੜੇ ਨਾ ਪਾਏ, ਕੋਈ ਹਿੰਦੂ ਸ਼ਸਤਰ ਨਹੀਂ ਪਹਿਨ ਸਕਦਾ, ਕੋਈ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਕੋਈ ਹਿੰਦੂ ਪੱਗ ਨਹੀਂ ਬੰਨ੍ਹ ਸਕਦਾ, ਸਮਾਗਮ ਬੰਦ ਕਰ ਦਿਓ, ਮੇਲੇ ਬੰਦ ਕਰ ਦਿਓ, ਕੋਈ ਜਨੇਊ ਨਹੀਂ ਪਾ ਸਕਦਾ, ਕੋਈ ਤਿਲਕ ਨਹੀਂ ਲਾ ਸਕਦਾ, ਕੋਈ ਢੋਲਕੀ ਨਹੀਂ ਵਜਾ ਸਕਦਾ, ਕੋਈ ਘੜਿਆਲ ਨਹੀਂ ਵਜਾ ਸਕਦਾ। ਐਲਾਨ ਉੱਤੇ ਐਲਾਨ ਹੁੰਦਾ ਚਲਾ ਗਿਆ। ਜਦੋਂ ਹਿੰਦੂ ਕੌਮ ਦੇ ਨੱਕ ਵਿੱਚ ਦਮ ਆਇਆ ਨਾ, ਫਿਰ ਇਧਰ ਗੁਰੂ ਗੋਬਿੰਦ ਸਿੰਘ ਨੇ ਜਵਾਬੀ ਐਲਾਨ ਕੀਤਾ।
ਵਾਹ ਵਾਹ।
ਉਹਨਾਂ ਆਖਿਆ, ਮੈਂ ਗੁਰੂ ਗੋਬਿੰਦ ਸਿੰਘ।